ਸਾਨੂੰ ਬਹੁਤ ਹੀ 15 ਤੋਂ 20-20 ਸਾਲ ਹੋ ਗਏ ਤਾਂ ਕੰਮ ਕਰਦਿਆਂ ਨੂੰ। ਮਾਲ ਮਹਿਕਮੇ ਦਾ ਜਿੰਨਾ ਵੀ ਰਿਕਾਰਡ ਅਸੀਂ ਫੀਡ ਕੀਤਾ ਹੈ, ਹੁਣ ਸਾਨੂੰ ਬਹੁਤ ਹੀ ਘੱਟ ਤਨਖਾਹਾਂ ਦਿੰਦੇ ਨੇ, ਉਹ ਵੀ ਸਮੇਂ ਸਿਰ ਨਹੀਂ ਮਿਲਦੀਆਂ ਸਾਨੂੰ। ਇੱਕ ਸਾਲ ਤੋਂ ਅਸੀਂ ਬਹੁਤ ਤੰਗ ਪਰੇਸ਼ਾਨ ਹੁੰਦੇ ਹਾਂ। ਜੇ ਅਸੀਂ ਬੋਲਦੇ ਹਾਂ ਤਾਂ ਸਾਡੀ ਤਨਖਾਹ ਰੈਗੂਲਰ ਪਾਈ ਜਾਂਦੀ ਹੈ, ਨਹੀਂ ਸਾਨੂੰ ਤਨਖਾਹ ਦਾ ਸਾਡਾ ਨਾਮ ਹੀ ਨਹੀਂ ਲਿਆ ਜਾਂਦਾ।
ਇੱਥੇ ਤੁਸੀਂ ਫਰਦ ਲੈਣ ਆਏ ਹੋ, ਬਠੋਈ ਪਿੰਡ ਕਾਫੀ ਦੂਰ ਹੈ, ਤੁਹਾਨੂੰ ਪਤਾ ਸੀ ਉਰੇ ਹੜਤਾਲ ਚੱਲ ਰਹੀ ਹੈ?
ਨਹੀਂ, ਪਤਾ ਨਹੀਂ ਸੀ, ਹੜਤਾਲ ਦਾ ਕੋਈ ਪਤਾ ਨਹੀਂ ਸੀ। ਬਹੁਤ ਜ਼ਰੂਰੀ ਆ ਭਗਵੰਤ ਮਾਨ ਜੀ, ਬੇਨਤੀ ਆ, ਮੈਂ ਸਰਪੰਚ ਬਠੋਈ ਖੁਰਦ ਤੋਂ ਸਰਕਾਰ ਦੇ ਨੁਮਾਇੰਦੇ ਵੀ ਹਾਂ, ਅਸੀਂ ਬੇਨਤੀ ਕਰਾਂਗੇ ਵੀ ਇਹਨਾਂ ਨੂੰ ਪੱਕੇ ਕਰੋ ਜੀ ਜ਼ਰੂਰ।
15 15 20 20 ਸਾਲ ਹੋ ਗਏ, ਜਦੋਂ ਕਿ ਸਰਕਾਰ ਦੀ ਇੱਕ ਪਾਲਿਸੀ ਹੈ, ਜਿਹੜਾ ਵੀ 3 ਸਾਲ ਕੰਮ ਕਰਦਾ ਸਰਕਾਰ ਨਾਲ, ਸਰਕਾਰ ਦੇ ਮਹਿਕਮੇ 'ਚ 3 ਸਾਲ ਕੰਮ ਕਰਦਾ ਤਾਂ ਉਹਨੂੰ ਰੈਗੂਲਰ ਕੀਤਾ ਜਾਂਦਾ। ਕਿਉਂ ਨਹੀਂ ਇਹਨਾਂ ਨੂੰ ਕੀਤਾ ਜਾਂਦਾ? ਕਿਉਂ ਪਬਲਿਕ ਨੂੰ ਹਰਾਸਮੈਂਟ ਕੀਤਾ ਜਾਂਦਾ? ਭਗਵੰਤ ਮਾਨ ਜੀ, ਤੁਸੀਂ ਇੰਨੇ ਕੰਮ ਕੀਤੇ ਨੇ, ਕਰੋ ਇਹਨਾਂ ਦੀ ਵੀ ਕਰੋ, ਇਹਨਾਂ ਤੇ ਕਿਰਪਾ। ਸਰ ਜੀ, ਮੇਰਾ ਲੱਕ ਨਹੀਂ ਚੱਲਦਾ ਹੈਗਾ, ਮਸਾਂ 2 ਕੁ ਮਹੀਨਿਆਂ ਤੋਂ ਮੈਂ ਹੁਣ ਤੁਰਨ ਲੱਗਿਆ, ਪਰ ਮੈਂ ਹਰਾਸਮੈਂਟ ਹੋ ਕੇ ਅੱਜ ਮੁੜੂੰਗਾ। ਮੇਰੇ ਦਰਦ ਹੋ ਰਹੀ ਹੈ, ਮੈਂ ਇੰਨਾ ਕੁ ਤੁਰ ਕੇ ਆਇਆ, ਮੈਨੂੰ ਫਰਦ ਦੀ ਜ਼ਰੂਰਤ ਸੀ ਅੱਜ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਪਟਿਆਲਾ ਦੇ ਮਿਨੀ ਸੈਕਟਰੀਏਟ ਦੇ ਵਿੱਚ ਮੌਜੂਦ ਹਾਂ, ਜਿੱਥੋਂ ਫਰਦ ਮਿਲਦੀ ਹੈ ਉਹ ਜਗ੍ਹਾ ਦੇ ਹਾਲਾਤ ਦੇਖ ਲਓ, ਇਸ ਟਾਈਮ ਤੇ ਦਿਖਾ ਦਿੰਨੇ ਆ। ਸੋ ਇਹ ਤਸਵੀਰਾਂ ਪਟਿਆਲਾ ਦੇ ਮਿਨੀ ਸੈਕਟਰੀਏਟ ਦੀਆਂ ਨੇ, ਜਿੱਥੋਂ ਲੋਕ ਫਰਦ ਕਢਾਉਣ ਵਾਸਤੇ ਆਉਂਦੇ ਨੇ ਜਿਹੜੇ ਡਿਪਾਰਟਮੈਂਟ ਤੋਂ। ਉੱਥੇ ਅੱਜ ਇੱਕ ਵੀ ਜਿਹੜਾ ਮੁਲਾਜ਼ਮ ਹੈ ਉਹ ਸੀਟ ਤੇ ਮੌਜੂਦ ਨਹੀਂ ਹੈਗਾ। ਕਿਉਂ, ਕਾਰਨ ਕੀ ਨੇ? ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਗਿਆ ਤੇ ਜੋ ਉਹਨਾਂ ਦੀਆਂ ਮੰਗਾਂ ਨੇ ਇਸ ਸੰਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਅੱਜ ਹੜਤਾਲ ਕਰੀ ਗਈ ਹੈ। ਸੋ ਸਾਡੇ ਨਾਲ ਜਿਹੜੇ ਧਰਨਾ ਪ੍ਰਦਰਸ਼ਨ ਨੇ, ਜਿਨ੍ਹਾਂ ਦੇ ਵੱਲੋਂ ਅੱਜ ਧਰਨਾ ਕਰਿਆ ਜਾ ਰਿਹਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲਦੀਪ ਸ਼ਰਮਾ, ਪ੍ਰਧਾਨ ਜ਼ਿਲ੍ਹਾ ਪਟਿਆਲਾ ਆਪਰੇਟਰ ਫਰਦ ਕੇਂਦਰ ਆਪਰੇਟਰ ਯੂਨੀਅਨ ਵੱਲੋਂ। ਸਾਨੂੰ ਬਹੁਤ ਹੀ 15 ਤੋਂ 20-20 ਸਾਲ ਹੋ ਗਏ ਤਾਂ ਕੰਮ ਕਰਦਿਆਂ ਨੂੰ। ਮਾਲ ਮਹਿਕਮੇ ਦਾ ਜਿੰਨਾ ਵੀ ਰਿਕਾਰਡ ਅਸੀਂ ਫੀਡ ਕੀਤਾ ਹੈ, ਹੁਣ ਸਾਨੂੰ ਬਹੁਤ ਹੀ ਘੱਟ ਤਨਖਾਹਾਂ ਦਿੰਦੇ ਨੇ, ਉਹ ਵੀ ਸਮੇਂ ਸਿਰ ਨਹੀਂ ਮਿਲਦੀਆਂ ਸਾਨੂੰ। ਇੱਕ ਸਾਲ ਤੋਂ ਅਸੀਂ ਬਹੁਤ ਤੰਗ ਪਰੇਸ਼ਾਨ ਹੁੰਦੇ ਹਾਂ। ਜੇ ਅਸੀਂ ਬੋਲਦੇ ਹਾਂ ਤਾਂ ਸਾਡੀ ਤਨਖਾਹ ਰੈਗੂਲਰ ਪਾਈ ਜਾਂਦੀ ਹੈ, ਨਹੀਂ ਸਾਨੂੰ ਤਨਖਾਹ ਦਾ ਸਾਡਾ ਨਾਮ ਹੀ ਨਹੀਂ ਲਿਆ ਜਾਂਦਾ। ਅਤੇ ਅਸੀਂ ਇਹ ਚਾਹੁੰਦੇ ਹਾਂ ਸਰਕਾਰ ਕੋਈ ਪਾਲਿਸੀ ਅਧੀਨ ਕਰੇ, ਸਾਡਾ ਰੈਗੂਲਰ ਬਣਾਵੇ ਸਾਨੂੰ, ਕਰੇ ਸਾਨੂੰ। ਅਸੀਂ ਬਹੁਤ ਹੀ ਘੱਟ ਨਿਗਣੀਆਂ ਤਨਖਾਹਾਂ ਦੇ ਉੱਤੇ ਕੰਮ ਕਰ ਰਹੇ ਹਾਂ, ਇਸ ਕਰਕੇ ਅਸੀਂ ਸਮਰਥਨ ਕਰਦੇ ਹਾਂ। ਪੰਜਾਬ ਬਾਡੀ ਦੀ ਸਾਡੀ ਦੀ ਅੱਜ ਸਮੁੱਚੀ ਹੜਤਾਲ ਹੈ, ਜਿੰਨੇ ਵੀ ਜ਼ਿਲ੍ਹੇ ਨੇ ਸਾਰਿਆਂ ਦਾ ਪ੍ਰੋਪਰ ਕੰਮ ਬੰਦ ਕੀਤਾ ਹੋਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬਾਰੇ ਵੀ ਸਰਕਾਰ ਵੱਲੋਂ ਸਾਡੇ ਆਉਣ ਵਾਲੇ ਭਵਿੱਖ ਬਾਰੇ ਕੁਛ ਨਾ ਕੁਛ ਸੋਚਿਆ ਜਾਵੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਸਾਡੇ ਬਾਰੇ ਮਾੜਾ ਮੋਟਾ ਸਰਕਾਰ ਸੋਚੇ ਕੁਛ ਵੀ।
ਬਾਈ ਜੀ, ਗੱਲ ਕਰ ਲਈਏ, ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਸੱਤਾ ਦੇ ਵਿੱਚ, ਉਹ ਇਹ ਕਹਿੰਦੀਆਂ ਨੇ ਕਿ ਕੱਚੇ ਕੰਮ ਪੱਕੇ ਕਰ ਦਿਆਂਗੀ। ਇਹ ਸਰਕਾਰ ਵੀ ਆਈ ਸੀ, ਹੋਰ ਸਰਕਾਰਾਂ ਵੀ ਆਈਆਂ ਨੇ। ਤੁਸੀਂ ਕਿਹਾ ਕਾਫੀ ਟਾਈਮ ਤੋਂ ਕਰ ਰਹੇ ਹੋ, ਤੁਹਾਡੇ ਆਂਦੇ ਕੰਮ ਕਰਦੇ ਕਰਦੇ ਕਿੰਨੀਆਂ ਸਰਕਾਰਾਂ ਚਲੀਆਂ, ਹੋਏ ਪੱਕੇ? ਕੋਈ ਮਿਲਿਆ ਕੋਈ ਦਾਵਾ, ਕੋਈ ਨੋਟਿਸ, ਕੋਈ ਪਰਮਾਨੈਂਟ ਦਾ?
ਨਹੀਂ, ਸਾਨੂੰ ਕੋਈ ਵੀ ਅਧਿਕਾਰੀ ਹਜੇ ਤੱਕ ਸਾਡੇ ਨਾਲ ਕਿਸੇ ਨੇ ਬਾਤਚੀਤ ਨਹੀਂ ਕੀਤੀ। ਸਾਨੂੰ ਇਸ ਸਰਕਾਰ ਦੇ ਉੱਤੇ ਪੂਰੀ ਉਮੀਦ ਸੀ। ਅਸੀਂ ਇਸ ਸਰਕਾਰ ਦੇ ਉਮੀਦ ਕਰਕੇ ਹੀ ਇਹ ਚਾਹੁੰਦੇ ਹਾਂ ਵੀ ਆਉਣ ਵਾਲੀ ਪਾਲਿਸੀ ਸਾਡੇ ਬਾਰੇ ਸਰਕਾਰ ਕੁਛ ਸੋਚੇ ਵਿਚਾਰੇ, ਸਾਡੇ ਲਈ ਇੱਕ ਪਾਲਿਸੀ ਲੈ ਕੇ ਆਵੇ।
ਸੋ ਇਹ ਤਸਵੀਰਾਂ ਪਟਿਆਲਾ ਦੇ ਫਰਦ ਕੇਂਦਰਾਂ ਦੀ ਨੇ। ਸੋ ਬਾਬਾ ਜੀ, ਤੁਸੀਂ ਵੀ ਫਰਦ ਲੈਣ ਵਾਸਤੇ ਆਏ ਪਏ ਹੋ, ਕਿ ਕਿਹੜੀ ਜਗ੍ਹਾ ਤੋਂ ਆਏ ਹੋ, ਕਿਹੜੀ ਜਗ੍ਹਾ ਤੋਂ ਨਹੀਂ? ਇੱਧਰ ਵੀ ਮੌਜੂਦ ਨੇ ਸਾਰੇ, ਅਲੱਗ-ਅਲੱਗ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਰਣਧੀਰ ਸਿੰਘ, ਸਰਪੰਚ ਬਠੋਈ ਤੋਂ।
ਇੱਥੇ ਤੁਸੀਂ ਫਰਦ ਲੈਣ ਆਏ ਹੋ, ਬਠੋਈ ਪਿੰਡ ਕਾਫੀ ਦੂਰ ਹੈ, ਤੁਹਾਨੂੰ ਪਤਾ ਸੀ ਉਰੇ ਹੜਤਾਲ ਚੱਲ ਰਹੀ ਹੈ?
ਨਹੀਂ, ਪਤਾ ਨਹੀਂ ਸੀ, ਹੜਤਾਲ ਦਾ ਕੋਈ ਪਤਾ ਨਹੀਂ ਸੀ। ਬਾਕੀ ਇਹ ਸਰਕਾਰੀ ਉਹ ਚਾਹੀਦੀ ਆ ਮੈਨੂੰ ਤਾਂ ਸ਼ਾਮਲਾਟ ਦੀ ਫਰਦ ਕੇਸਾਂ ਪਾਉਣ ਲਈ। ਬਾਕੀ ਇਹਨਾਂ ਦਾ ਵੀ ਮੈਟਰ ਬਿਲਕੁਲ ਸਹੀ ਹੈ, ਜਿਵੇਂ ਤਨਖਾਹਾਂ ਇਹਨਾਂ ਦੀਆਂ ਠੇਕੇ ਬੇਸ ਤੇ ਆ। ਚਲੋ ਸਰਕਾਰ ਨੇ 60,000 ਦਾ ਨੌਕਰੀਆਂ ਦਿੱਤੀਆਂ, ਇਹਨਾਂ ਨੂੰ ਵੀ ਪੱਕੇ ਕਰ ਦੇਣ, ਚੰਗੀ ਗੱਲ ਆ, ਗੁਣ ਗਾਉਣਗੇ ਤਾਂ ਨਾ ਸਾਲ ਰਹਿੰਦਾ ਸਰਕਾਰ ਦਾ। ਚਲੋ ਅੱਗੇ ਅਰਦਾਸ ਕਰਦੇ ਹਾਂ ਵੀ 27 ਚ ਵੀ ਤੁਹਾਡੀ ਆਵੇ, ਇਹਨਾਂ ਨੂੰ ਪੱਕੇ ਕਰ ਦਿਓ, ਬਹੁਤ ਜ਼ਰੂਰੀ ਆ। ਭਗਵੰਤ ਮਾਨ ਜੀ, ਬੇਨਤੀ ਆ, ਮੈਂ ਸਰਪੰਚ ਬਠੋਈ ਖੁਰਦ ਤੋਂ, ਬਲਾਕ ਸੰਮਤੀ ਵੀ ਜਿੱਤੇ ਹੋਏ ਆ ਅਸੀਂ, ਸਰਕਾਰ ਦੇ ਨੁਮਾਇੰਦੇ ਵੀ ਹਾਂ, ਅਸੀਂ ਬੇਨਤੀ ਕਰਾਂਗੇ ਵੀ ਇਹਨਾਂ ਨੂੰ ਪੱਕੇ ਕਰੋ ਜੀ ਜ਼ਰੂਰ, ਬਹੁਤ ਜ਼ਰੂਰੀ ਹੈ।
ਜੇ ਗੱਲ ਕਰੀਏ, ਤੁਸੀਂ ਅੱਜ ਇੰਨੀ ਦੂਰੋਂ ਆਏ ਹੋ, ਹੋਰ ਲੋਕ ਵੀ ਆ ਰਹੇ ਨੇ ਜਿਹੜੇ ਚਲੇ ਜਾ ਰਹੇ ਨੇ, ਤੁਹਾਨੂੰ ਐ ਨਹੀਂ ਲੱਗਦਾ ਕਿ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ, ਇੱਕ ਪਾਸੇ ਤਾਂ ਇਹ ਪਰੇਸ਼ਾਨ ਹੋਣ, ਦੂਸਰੇ ਪਾਸੇ ਉਹ ਲੋਕ ਪਰੇਸ਼ਾਨ ਹੋ ਰਹੇ ਨੇ?
ਬਿਲਕੁਲ ਜੀ, ਪਰੇਸ਼ਾਨੀ ਤਾਂ ਝੱਲਣੀ ਪੈ ਰਹੀ ਹੈ। ਕਾਰਨ ਇਹ ਹੈ ਵੀ ਇਹਨਾਂ ਦੀ ਤਨਖਾਹ ਰੁਕੀ ਹੋਈ ਹੈ, ਪਰੇਸ਼ਾਨੀ ਤਾਂ ਝੱਲਣੀ ਪੈ ਰਹੀ ਹੈ। ਚਲੋ ਇਹ ਸਰਕਾਰ ਤੱਕ ਅਸੀਂ ਗੱਲ ਪਹੁੰਚਾਵਾਂਗੇ, ਜ਼ਰੂਰ ਪਹੁੰਚਾਵਾਂਗੇ, ਤੁਹਾਡੇ ਜਰੀਏ ਪਹੁੰਚੂਗੀ ਗੱਲ।
ਸੋ ਸਾਡੇ ਨਾਲ ਹੋਰ ਵੀ ਹੋਰ ਮੌਜੂਦ। ਬਾਬਾ ਜੀ, ਕੀ ਨਾਮ ਹੈ ਜੀ?
ਸਰਦਾਰ ਮਨਜੀਤ ਸਿੰਘ ਜੀ। ਸਰ, ਜੋ ਇਹਨਾਂ ਨੇ ਕਿਹਾ ਵੀ ਸਾਨੂੰ ਇੰਨੇ ਇੰਨੇ ਇੰਨਾ ਚਿਰ ਹੋ ਗਿਆ, ਇਹਨਾਂ ਨੂੰ 15 15 20 20 ਸਾਲ ਹੋ ਗਏ, ਜਦੋਂ ਕਿ ਸਰਕਾਰ ਦੀ ਇੱਕ ਪਾਲਿਸੀ ਹੈ, ਜਿਹੜਾ ਵੀ 3 ਸਾਲ ਕੰਮ ਕਰਦਾ ਸਰਕਾਰ ਨਾਲ, ਸਰਕਾਰ ਦੇ ਮਹਿਕਮੇ 'ਚ 3 ਸਾਲ ਕੰਮ ਕਰਦਾ ਤਾਂ ਉਹਨੂੰ ਰੈਗੂਲਰ ਕੀਤਾ ਜਾਂਦਾ। ਕਿਉਂ ਨਹੀਂ ਇਹਨਾਂ ਨੂੰ ਕੀਤਾ ਜਾਂਦਾ? ਕਿਉਂ ਤੇ ਪਬਲਿਕ ਨੂੰ ਹਰਾਸਮੈਂਟ ਕੀਤਾ ਜਾਂਦਾ? ਭਗਵੰਤ ਮਾਨ ਜੀ, ਤੁਸੀਂ ਇੰਨੇ ਕੰਮ ਕੀਤੇ ਨੇ, ਕਰੋ ਇਹਨਾਂ ਦੀ ਵੀ, ਕਰੋ ਇਹਨਾਂ ਤੇ ਕਿਰਪਾ ਕਰੋ, ਇਹਨਾਂ ਨੂੰ ਵੀ ਪੱਕਾ।
ਕੀ ਲੱਗਦਾ, ਤੁਸੀਂ ਅੱਜ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਰੌਂਗਲੇ ਤੋਂ ਆਏ ਆ ਤੇ ਫਰਦ ਲੈਣ ਆਏ ਆ, ਤੇ ਫਰਦ ਹੁਣ ਇਹਨਾਂ ਦੀ ਸਟ੍ਰਾਈਕ ਚੱਲ ਰਹੀ ਹੈ, ਹੁਣ ਵਾਪਸ ਮੁੜਾਂਗੇ ਅਸੀਂ। ਤੇ ਜੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ ਤਾਂ ਪਬਲਿਕ ਜਿਹੜੀ ਹੈ ਉਹ ਕਿਉਂ ਹਰਾਸਮੈਂਟ ਹੋਵੇ? ਸ਼੍ਰੀ ਮਾਨ ਜੀ, ਭਗਵੰਤ ਮਾਨ ਜੀ, ਆਪ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਦੀ ਆਵਾਜ਼ ਸੁਣੋ, ਇਹਨਾਂ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ 10 ਸਾਲ 15 ਸਾਲ ਤਾਂ ਇਹ ਕਹਿ ਰਹੇ ਨੇ ਹੋ ਗਏ ਨੇ, ਤੇ 15 ਸਾਲ ਦੇ ਵਿੱਚ ਤੁਸੀਂ 3 ਸਾਲ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਤੁਸੀਂ ਇਹਨਾਂ ਨੂੰ ਰੈਗੂਲਰ ਕਰ ਸਕਦੇ ਹੋ, ਪਰ 3 ਸਾਲ ਜਿਹੜੇ ਨੇ, ਜਦੋਂ ਕਿ ਸਰਕਾਰ ਦਾ ਇੱਕ ਨੋਟਿੰਗ ਹੈ ਮੇਰੇ ਕੋਲ ਪਿਆ, ਉਹਦੇ ਵਿੱਚ ਆਪਣੇ ਇਹਨਾਂ ਨੂੰ ਜਿਹੜਾ ਕਰਮਚਾਰੀ 3 ਸਾਲ ਪੱਕਾ ਆਪਣੇ ਕੰਮ ਕਰਦਾ ਰੈਗੂਲਰ, ਉਹਨਾਂ ਨੂੰ ਰੈਗੂਲਰ ਕੀਤਾ ਜਾਂਦਾ।
ਬਾਬਾ ਜੀ, ਹੁਣ ਤੁਸੀਂ ਆਏ ਹੋ, ਤੇਲ ਫੂਕ ਕੇ ਆਏ ਹੋ, ਇੰਨੀ ਦੂਰੋਂ ਆਏ ਹੋ, ਠੰਡ 'ਚ ਦੁਬਾਰਾ ਆਉਣਾ ਪਊਗਾ। ਕਿੰਨੇ ਲੋਕ ਆ ਰਹੇ ਨੇ, ਜਾ ਰਹੇ ਨੇ, ਐਵੇਂ ਲੋਕਾਂ ਨੂੰ ਵੀ ਪਰੇਸ਼ਾਨੀਆਂ, ਬਾਰ-ਬਾਰ ਆਉਣਾ ਪੈਂਦਾ, ਕੋਈ ਕੰਮਕਾਰ ਦੇ ਵਿੱਚ ਰੁੱਝਿਆ ਹੁੰਦਾ, ਛੁੱਟੀ ਲੈ ਕੇ ਆਉਂਦਾ। ਐ ਨਹੀਂ ਲੱਗਦਾ ਕਿ ਲੋਕਾਂ ਦੇ ਵੀ ਫਿਰ ਸਮੇਂ ਦੀ ਬਰਬਾਦੀ ਹੋ ਰਹੀ ਇੱਕ ਤਰੀਕੇ ਦੇ ਨਾਲ?
ਸਰ ਜੀ, ਮੇਰਾ ਲੱਕ ਨਹੀਂ ਚੱਲਦਾ ਹੈਗਾ, ਮਸਾਂ 2 ਕੁ ਮਹੀਨਿਆਂ ਤੋਂ ਮੈਂ ਹੁਣ ਤੁਰਨ ਲੱਗਿਆ। ਮੇਰਾ ਲੱਕ ਹੇਠਲਾ ਹੇਠਲਾ ਧੜ ਧੜ ਖੜਾ ਮੇਰਾ, ਪਰ ਮੈਂ ਹਰਾਸਮੈਂਟ ਹੋ ਕੇ ਅੱਜ ਮੁੜੂੰਗਾ। ਮੇਰੇ ਤੋਂ ਮੇਰੇ ਦਰਦ ਹੋ ਰਹੀ ਹੈ, ਮੈਂ ਇੰਨਾ ਕੁ ਤੁਰ ਕੇ ਆਇਆ, ਮੈਨੂੰ ਫਰਦ ਦੀ ਜ਼ਰੂਰਤ ਸੀ ਅੱਜ। ਹੁਣ ਮੈਂ ਵਾਪਸ ਜਾਊਂਗਾ, ਦੁਬਾਰੇ ਫੇਰ ਆਊਂਗਾ ਹੁਣ। ਤੇ ਇਸ ਕਰਕੇ ਪਬਲਿਕ ਜਿਹੜੀ ਹੈ ਉਹ ਹਰਾਸਮੈਂਟ ਹੋ ਰਹੀ ਹੈ। ਭਗਵੰਤ ਮਾਨ ਜੀ, ਸੁਣੋ ਇਹਨਾਂ ਦੀ ਫਰਿਆਦ ਕਿ ਪਬਲਿਕ ਜਿਹੜੀ ਹੈ ਹਰਾਸਮੈਂਟ ਨਾ ਹੋਵੇ। ਆਪ ਦੇ ਨਾਲ ਪਬਲਿਕ ਸਾਰੀ ਅਗਲੀਆਂ ਇਲੈਕਸ਼ਨਾਂ ਦੇ ਵਿੱਚ, 27 ਦੇ ਵਿੱਚ ਜੋ ਇਲੈਕਸ਼ਨ ਆਉਣੀ ਹੈ, ਉਹਦੇ ਵਿੱਚ ਵੀ ਤੁਹਾਡੇ ਨਾਲ ਪਬਲਿਕ ਖੜੀ ਹੈ, ਕਿਉਂਕਿ ਤੁਸੀਂ ਕੰਮ ਜਿਹੜੇ ਬਹੁਤ ਵਧੀਆ ਕੀਤੇ ਹੋਏ ਨੇ। ਬਿਜਲੀ ਦਾ ਬਿੱਲ ਜਿਹੜਾ ਤੁਸੀਂ ਉਹ ਕਿਸੇ ਘਰ ਨੂੰ ਨਹੀਂ ਭਰਨਾ ਪੈ ਰਿਹਾ, ਉਹ ਘੱਟ ਤੋਂ ਘੱਟ 1-1 ਹਜ਼ਾਰ, 15-1500 ਰੁਪਈਆ ਜਿਹੜਾ ਪਰ ਹੈੱਡ ਜਿਹੜਾ ਉਹ ਬੰਦੇ ਨੂੰ ਬਚਤ ਹੋ ਰਹੀ ਆ। ਫਿਰ ਲੇਡੀਜ਼ ਦੇ ਪਾਸ ਜਿਹੜੇ ਬਣਾਏ ਹੋਏ ਨੇ ਤੁਸੀਂ ਫ੍ਰੀ ਦੇ, ਤੇ ਅਸੀਂ ਹੈਲਥ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਸੁਵਿਧਾ ਦਿੱਤੀਆਂ ਨੇ ਤੁਸੀਂ, ਤੇ ਇਹ ਤੁਸੀਂ ਜਿਹੜੇ ਹੁਣ ਕਰ ਰਹੇ ਹੋ ਬਹੁਤ ਵਧੀਆ ਕੀਤਾ। ਅੱਗੇ ਆਉਣ ਵਾਲੀ ਸਰਕਾਰ ਵੀ ਤੁਹਾਡੀ ਹੋਈ ਆ ਤੇ ਅਸੀਂ ਤੁਹਾਨੂੰ ਹੀ ਇਹਨਾਂ ਪਬਲਿਕ ਸਾਰੀ ਨੇ ਤੁਹਾਨੂੰ ਸਮਰਥਨ ਕਰਨਾ ਤੇ ਇਹਨਾਂ ਨੂੰ ਰੈਗੂਲਰ ਕਰੋ ਮਿਹਰਬਾਨੀ ਕਰਕੇ। ਹੱਥ ਬੰਨ੍ਹ ਕੇ ਬੇਨਤੀ ਹੈ ਮਨਜੀਤ ਸਿੰਘ ਦੀ।
ਧੰਨਵਾਦ ਜੀ। ਸੋ ਬਿਲਕੁਲ ਇੱਕ ਵਾਰ ਫਿਰ ਚੱਲਦੇ ਹਾਂ ਇਹਨਾਂ ਦੇ ਕੋਲ ਜਿਨ੍ਹਾਂ ਦੇ ਵੱਲੋਂ ਧਰਨਾ। ਬਾਈ ਜੀ, ਅੱਗੇ ਤੁਹਾਡਾ ਅਲਟੀਮੇਟਮ ਕੀ ਹੈ ਜੇ ਤੁਹਾਨੂੰ ਪੱਕਾ ਨਾ ਕਰਿਆ ਗਿਆ ਜਾਂ ਫਿਰ ਤੁਹਾਡੀ ਤਨਖਾਹ ਨਾ ਮਿਲੀ?
ਅਲਟੀਮੇਟਮ ਜੋ ਵੀ ਪੰਜਾਬ ਲੈਵਲ ਦਾ ਸਾਡਾ ਅਲਟੀਮੇਟਮ ਹੋਊਗਾ, ਉਹ ਪਹਿਲਾਂ ਅਸੀਂ ਦੱਸਾਂਗੇ ਸਾਰਿਆਂ ਨੂੰ। ਅਸੀਂ ਕਿਉਂ ਮੇਨ ਮੁੱਦਾ ਇਹੀ ਹੈ ਵੀ ਸਾਨੂੰ ਸੈਲਰੀਆਂ ਪ੍ਰੋਪਰ ਸਮੇਂ ਸਿਰ ਨਹੀਂ ਮਿਲਦੀਆਂ, ਸਾਨੂੰ ਤਾਂ ਜਾ ਕੇ ਆਹ ਨੀਤੀ ਦਾ ਉਹ ਕਰਨਾ ਪੈਂਦਾ। ਤਾਂ ਕਰਕੇ ਇਸ ਕਰਕੇ ਅਸੀਂ ਕਰਨਾ ਨਹੀਂ ਚਾਹੁੰਦੇ ਵੀ ਇਹਦੇ ਨਾਲ ਪਬਲਿਕ ਪਰੇਸ਼ਾਨ ਹੁੰਦੀ ਹੈ, ਪਰ ਸਾਨੂੰ ਲਾਸਟ ਦੇ ਵਿੱਚ ਆ ਕੇ ਇਹੀ ਮੁੱਦਾ ਚੱਕਣਾ ਪੈਂਦਾ, ਤਾਂ ਜਾ ਕੇ ਸਾਡੀਆਂ ਸੈਲਰੀਆਂ ਮਿਲਦੀਆਂ ਨੇ। ਇਸ ਕਰਕੇ ਪੰਜਾਬ ਬਾਡੀ ਦੇ ਨਾਲ ਜੋ ਵੀ ਸਾਡਾ ਹੋਊਗਾ ਅਗਲਾ ਅਸੀਂ ਦੱਸਿਆ ਜਾਊ।
ਧੰਨਵਾਦ। ਸੋ ਬਿਲਕੁਲ ਇਸ ਟਾਈਮ ਤੇ ਪਟਿਆਲਾ ਦੇ ਫਰਦ ਕੇਂਦਰ ਦੇ ਵਿੱਚ ਮੌਜੂਦ ਆ, ਜਿੱਥੇ ਧਰਨਾਕਾਰੀ ਤੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਟ੍ਰਾਈਕ ਕਰਕੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਪਾਸੇ ਜਿਨ੍ਹਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਮਜਬੂਰ ਹਾਂ ਕਿਉਂਕਿ ਸਾਡੀ ਤਨਖਾਹਾਂ ਨਹੀਂ ਆ ਰਹੀਆਂ, ਜਿਸ ਸੰਬੰਧ ਦੇ ਵਿੱਚ ਉਹਨਾਂ ਨੂੰ ਧਰਨਾ ਲਾਉਣਾ ਪੈਂਦਾ ਹੈ। ਉਹਨਾਂ ਦਾ ਕੋਈ ਸ਼ੌਂਕ ਨਹੀਂ ਹੈਗਾ, ਪਰ ਉਹਨਾਂ ਨੂੰ ਧਰਨੇ ਲਾ ਕੇ ਆਪਣੀ ਤਨਖਾਹ ਪ੍ਰਾਪਤ ਕਰਨੀ ਪੈਂਦੀ ਹੈ। ਦੂਜਾ ਪੱਖ ਰੱਖ ਲਈਏ ਉਹਨਾਂ ਲੋਕਾਂ ਦਾ ਜੋ ਪਿੰਡਾਂ ਦੇ ਵਿੱਚੋਂ ਫਰਦ ਲੈਣ ਲਈ ਆਉਂਦੇ ਨੇ, ਦੂਰੋਂ ਦੂਰੋਂ ਫਰਦਾਂ ਲੈਣ ਲਈ ਆਉਂਦੇ ਨੇ, ਪਰ ਐਂਡ ਦੇ ਵਿੱਚ ਹੁੰਦਾ ਕੀ ਹੈ ਕਿ ਇੱਥੇ ਧਰਨਾ ਲੱਗਿਆ ਹੁੰਦਾ ਤੇ ਉਹਨਾਂ ਨੂੰ ਬਰੰਗ ਜਾਣਾ ਪੈਂਦਾ ਹੈ। ਸੋ ਸਵਾਲ ਖੜੇ ਹੋ ਜਾਂਦੇ ਨੇ ਕਿ ਇਹਦੇ ਵਿੱਚ ਲੋਕ ਤੇ ਜਿਹੜੇ ਕਾਮੇ ਨੇ ਕਾਫੀ ਪਰੇਸ਼ਾਨ, ਇਹਦਾ ਸਿੱਟਾ ਕੀ ਨਿਕਲੂਗਾ, ਇਹਦਾ ਨਤੀਜਾ ਕੀ ਨਿਕਲੂਗਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।